ਅਮਿਤ ਸ਼ਾਹ ਮੁਰਦਾਬਾਦ! ਅਮਿਤ ਸ਼ਾਹ ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ! ਕੇਂਦਰ ਸਰਕਾਰ! ਜੈ ਭੀਮ! ਜੈ ਭਾਰਤ!
ਜੀ, ਪਹਿਲੇ ਨੰਬਰ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਉਸ ਤੋਂ ਬਾਅਦ ਇਹ ਪੁਤਲਾ ਜੋ ਹੈ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਸਮੂਹ SC, BC, OBC ਭਾਈਚਾਰੇ ਵੱਲੋਂ ਅਮਿਤ ਸ਼ਾਹ ਦਾ ਫੂਕਿਆ ਗਿਆ। ਕੁਝ ਦਿਨ ਪਹਿਲਾਂ ਅਮਿਤ ਸ਼ਾਹ ਵੱਲੋਂ ਬਾਬਾ ਸਾਹਿਬ ਡਾਕਟਰ BR Ambedkar ji ਦੇ ਜੀਵਨ ਤੇ ਇੱਕ ਬਹੁਤ ਹੀ ਗਲਤ ਤੇ ਨਿੰਦਣਯੋਗ ਟਿੱਪਣੀ ਕੀਤੀ ਗਈ, ਜੋ SC BC ਸਮਾਜ ਕਦੀ ਵੀ ਬਰਦਾਸ਼ਤ ਨਹੀਂ ਕਰ ਸਕਦਾ। ਸੋ ਅਸੀਂ ਸਾਰੇ ਮੰਗ ਕਰਦੇ ਹਾਂ ਕਿ ਅਮਿਤ ਸ਼ਾਹ ਜਾਂ ਤੇ ਮਾਫੀ ਮੰਗੇ, ਆਪਣੇ ਬੋਲ ਵਾਪਸ ਲਏ ਜਾਂ ਆਪਣੇ ਅਹੁਦੇ ਤੋਂ ਅਸਤੀਫਾ ਦੇ। ਇਹ ਪੁਤਲਾ ਉਸੇ ਉਪਲਕਸ਼ ਵਿੱਚ ਫੂਕਿਆ ਗਿਆ ਜੀ। ਔਰ ਅਗਰ ਕੇਂਦਰ ਸਰਕਾਰ ਨੂੰ ਜਾਂ ਅਮਿਤ ਸ਼ਾਹ ਨੂੰ ਇਸ ਚੀਜ਼ ਤੇ ਪੁਤਲੇ ਫੂਕਣ ਨਾਲ ਕੋਈ ਅਸਰ ਨਹੀਂ ਹੁੰਦਾ, ਤੇ ਇਹ ਸੰਘਰਸ਼ ਜਿਹੜਾ ਹੋਰ ਵੀ ਤੇਜ਼ ਕੀਤਾ ਜਾਏਗਾ। ਹੋ ਸਕਦਾ ਭਾਰਤ ਬੰਦ ਕਰਨ ਦੀ ਵੀ ਨੌਬਤ ਆਏ, ਪੰਜਾਬ ਬੰਦ ਕਰਨ ਦੀ ਨੌਬਤ ਆਏ। ਬਾਕੀ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ, ਕਦੀ ਵੀ ਕਿਸੇ ਕਿਸਮ ਦਾ ਸਾਡੇ ਵੱਲੋਂ ਕੋਈ ਨੁਕਸਾਨ ਨਹੀਂ ਕੀਤਾ ਜਾਏਗਾ। ਜਿਹੜਾ ਵੀ ਅਸੀਂ ਐਜੀਟੇਸ਼ਨ ਕਰਾਂਗੇ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕਰਾਂਗੇ। ਕੋਈ ਸਾਡੇ ਕਿਸੇ ਸਾਥੀ ਵੱਲੋਂ ਕੋਈ ਕਿਸੇ ਦਾ ਨੁਕਸਾਨ ਨਹੀਂ ਕੀਤਾ ਜਾਏਗਾ, ਕੋਈ ਆਵਾਜਾਈ 'ਚ ਵਿਘਨ ਨਹੀਂ ਪਾਇਆ ਜਾਏਗਾ। ਤੇ ਅਸੀਂ ਬੈਠੇ ਵੀ ਹਾਂ, ਇਸ ਹਿਸਾਬ ਨਾਲ ਬੈਠੇ ਹਾਂ ਕਿ ਆਵਾਜਾਈ ਆਰਾਮ ਨਾਲ ਚੱਲ ਰਹੀ ਹੈ। ਇਸ ਕਰਕੇ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ, ਲੇਕਿਨ ਜਿੱਥੇ ਗੱਲ ਆ ਜਾਂਦੀ ਆਪਣੇ ਹੱਕ ਦੀ, ਉਹਦੇ ਵਾਸਤੇ ਅਸੀਂ ਪਿੱਛੇ ਨਹੀਂ ਹਟਾਂਗੇ। ਚਾਹੇ ਸਾਨੂੰ ਜਾਨ ਵੀ ਦੇਣੀ ਪਏ, ਅਸੀਂ ਫਿਰ ਵੀ ਪਿੱਛੇ ਨਹੀਂ ਹਟਾਂਗੇ। ਔਰ ਸਾਡਾ ਹਰ ਇੱਕ ਸਾਥੀ ਹਰ ਤਰ੍ਹਾਂ ਦੇ ਐਜੀਟੇਸ਼ਨ ਲਈ ਤਿਆਰ ਹੈ। ਰਾਜਨੀਤੀ ਪਾਰਟੀਆਂ ਭਾਈ ਉਹਦੇ ਆਪਣੇ ਪ੍ਰਸ਼ਾਦੇ ਸੇਕ ਰਹੀਆਂ। ਅਸੀਂ ਵੇਟ ਕਰ ਰਹੇ ਸੀ, ਟਾਈਮ ਦਿੱਤਾ ਸੀ ਅਮਿਤ ਸ਼ਾਹ ਨੂੰ ਮਾਫੀ ਮੰਗਣ ਦਾ। ਅਸੀਂ ਕੋਈ ਜਲਦਬਾਜ਼ੀ ਵਾਲਾ ਕੰਮ ਨਹੀਂ, ਸਿਰਫ ਪੂਰੀ ਵੇਟ ਕਰਨ ਲਈ। ਜਦੋਂ ਉਹਨੇ ਮਾਫੀ ਨਹੀਂ ਮੰਗੀ, ਫਿਰ ਹਾਰ ਕੇ ਸਾਨੂੰ ਉਹਦਾ ਪੁਤਲਾ ਫੂਕਣਾ ਪਿਆ। ਔਰ ਇਸ ਤੋਂ ਬਾਅਦ ਅਸੀਂ ਇੱਕ ਮੰਗ ਪੱਤਰ SDM ਸਾਹਿਬ ਨੂੰ ਦਿਆਂਗੇ, ਮਾਨਯੋਗ ਰਾਸ਼ਟਰਪਤੀ ਜੀ ਦੇ ਨਾਂ ਤੇ, ਜਿਹਦੇ ਵਿੱਚ ਮੰਗ ਕੀਤੀ ਗਈ ਹੈ ਕਿ ਅਮਿਤ ਸ਼ਾਹ ਮਾਫੀ ਮੰਗੇ ਜਾਂ ਆਪਣੇ ਅਹੁਦੇ ਤੋਂ ਅਸਤੀਫਾ ਦੇ। ਇਹ ਸੰਘਰਸ਼ ਹੋਰ ਤੇਜ਼ ਕੀਤਾ ਜਾਏਗਾ ਜੀ, ਪਿੰਡ ਪਿੰਡ, ਸ਼ਹਿਰ ਸ਼ਹਿਰ ਇਹ ਸੰਘਰਸ਼ ਐਸਾ ਹੀ ਚੱਲੇਗਾ। ਹਾਲੇ ਤਾਂ ਅਸੀਂ ਤੇ ਅੱਜ ਜਿਹੜਾ ਹੈ ਨਾ ਮੈਸੇਜ ਬਹੁਤ ਘੱਟ ਸਾਥੀਆਂ ਨੂੰ ਦਿੱਤਾ, ਫਿਰ ਵੀ ਸਾਥੀਆਂ ਦੀ ਬਹਾਦਰੀ, ਇੰਨੀ ਠੰਡ ਵਿੱਚ ਇਕੱਠੇ ਹੋਏ ਆਏ। ਹਾਲਾਂਕਿ ਮੈਸੇਜ ਅਸੀਂ ਬਹੁਤ ਜ਼ਿਆਦਾ ਫੈਲਾ ਨਹੀਂ ਸਕੇ। ਜੇ ਲੋੜ ਪਈ ਇਹਨੂੰ ਮੈਸੇਜ ਨੂੰ ਅਸੀਂ ਪਿੰਡ ਪਿੰਡ, ਸ਼ਹਿਰ ਸ਼ਹਿਰ ਫੈਲਾਵਾਂਗੇ ਔਰ ਬਹੁਤ ਵੱਡੀ ਪੱਧਰ ਤੇ ਸੰਘਰਸ਼ ਕੀਤਾ ਜਾਏਗਾ।